ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਜਿਵੇਂ ਹੁਣ ਸਰਦੀਆਂ ਦੇ ਸਮੇਂ 'ਚ ਜਿਹੜੇ ਆਪਣੇ ਘਰੇਲੂ ਬਗੀਚੇ 'ਚ ਆਪਾਂ ਕੱਦੂ ਲਾਏ ਹੁੰਦੇ ਆ, ਤੋਰੀ ਲਾਈ ਹੁੰਦੀ ਆ ਜਾਂ ਹਲਬਾ ਲਗਾਇਆ ਹੋਇਆ ਹੁੰਦਾ, ਉਹਨਾਂ ਦਾ ਝਾੜ ਆ ਜਿਹੜਾ ਉਹ ਘਟ ਜਾਂਦਾ। ਆਪਾਂ ਖੇਤ ਕੱਦੂ ਲਾਏ ਹੋਏ ਨੇ, ਇਹ ਲਾਏ ਤਾਂ ਛੋਟੇ ਪੱਧਰ ਤੇ ਹੋਏ ਨੇ ਆਪਾਂ ਘਰ ਵਾਸਤੇ ਖਾਣ ਵਾਸਤੇ, ਪਰ ਇਹਨਾਂ ਦੇ ਝਾੜ ਤੇ ਕੋਈ ਅਸਰ ਨਹੀਂ ਪਿਆ। ਇਹ ਉਨਾ ਹੀ ਝਾੜ ਦੇ ਰਹੇ ਨੇ ਜਿੰਨਾ ਆਪਾਂ ਨੂੰ ਗਰਮੀ 'ਚ ਦੇ ਰਹੇ। ਜਿਵੇਂ ਹੁਣ ਠੰਡ ਦੇ ਮੌਸਮ 'ਚ ਕੁਛ ਝਾੜ ਘਟ ਜਾਂਦਾ, ਆਹ ਤੁਹਾਨੂੰ ਦਿਖਾਉਣੇ, ਇਹਨਾਂ ਤੇ ਕੋਈ ਝਾੜ ਨਹੀਂ ਘਟਿਆ। ਆਹ ਤੁਸੀਂ ਆਪ ਦੇਖ ਸਕਦੇ ਹੋ, ਇੱਕ ਵੱਲ ਤੇ ਸਾਰੀ ਇਹ ਜਿਹੜੀ ਕੱਦੂਆਂ ਦੇ ਫਰੂਟ ਨਾਲ ਭਰੀ ਪਈ ਆ, ਸਾਰੀ ਤੇ ਕੱਦੂ ਲੱਗ ਰਹੇ ਨੇ। ਇਹ ਸਾਰੀ ਦੀ ਸਾਰੀ ਫਲ ਨਾਲ ਭਰੀ ਪਈ ਆ ਅੱਗੇ ਤੱਕ। ਆਹ ਦੇਖੋ ਜੀ, ਦੋ ਆ ਹੋ ਗਏ, ਇੱਕ ਆ ਆ। ਇਹ ਸਾਰੇ ਇੱਕ ਵੱਲ ਤੋਂ ਜਿਹੜੀ ਅੱਗੇ ਬ੍ਰਾਂਚ ਆ ਉਹ ਤੇ ਲੱਗੇ ਹੋਏ ਨੇ ਸਾਰੇ ਦੇ ਸਾਰੇ। ਇਹ ਜਿਹੜੇ ਕੱਦੂ ਆ ਸਾਰੇ ਲੱਗੇ ਹੋਏ ਨੇ, ਇਹ ਸਾਰੇ ਫੀਮੇਲ ਫਲਾਵਰ ਨੇ। ਫੀਮੇਲ ਫਲਾ ਜਿਹੜਾ ਫੀਮੇਲ ਦਾ ਫੁੱਲ ਹੁੰਦਾ ਉਸ 'ਚ ਜਿਹੜੇ ਸਾਰੇ ਕੱਦੂ ਲੱਗਦੇ ਨੇ। ਜਿਵੇਂ ਆਹ ਫੁੱਲ ਆ, ਇਹ ਮੇਲ ਫੁੱਲ ਆ, ਇਸ ਤੇ ਜਿਹੜਾ ਫਲ ਕੱਦੂ ਦਾ ਨਹੀਂ ਆਉਣਾ। ਆ ਦੇਖੋ ਜੀ, ਇਹ ਵੱਲ ਹਜੇ ਅੱਗੇ ਵੀ ਚੱਕ ਰਹੀ ਆ, ਜਿਹੜੇ ਆਪਣੇ ਫੁੱਲ ਆ ਕੱਦੂ, ਜਿਹੜੇ ਆਪਣੇ ਛੋਟੇ ਕੱਦੂ ਅੱਗੇ ਵੀ ਲੱਗ ਰਹੇ ਨੇ ਹਜੇ। ਆ ਦੇਖੋ, ਆ ਆ ਰਿਹਾ, ਇਸ ਚ ਆ ਰਿਹਾ ਨਵਾਂ, ਆ ਲੱਗ ਰਿਹਾ ਨਵਾਂ, ਆ ਲੱਗ ਰਿਹਾ ਜੀ। ਅੱਗੇ ਵੱਲ ਤੇ ਹਜੇ ਹੋਰ ਵੀ ਜ਼ਿਆਦਾ ਲੱਗ ਰਹੇ ਨੇ। ਇਸ ਤੋਂ ਬਾਅਦ ਜਿਹੜਾ ਫੀਮੇਲ ਹੁੰਦਾ ਉਸ ਚ ਪਹਿਲਾਂ ਕੱਦੂ ਆਉਣਾ, ਬਾਅਦ ਚ ਫੁੱਲ ਆ। ਜਿਵੇਂ ਇਸ ਤਰ੍ਹਾਂ ਦੇ ਫੁੱਲ ਨੇ, ਇਹ ਮੇਲ ਫੁੱਲ ਆ, ਇਹਨੂੰ ਕੱਦੂ ਨਹੀਂ ਲੱਗਣਾ। ਫੀਮੇਲ ਫੁੱਲ ਦੀ ਇਹ ਨਿਸ਼ਾਨੀ ਹੈ, ਪਹਿਲਾਂ ਕੱਦੂ ਹੋਊਗਾ, ਬਾਅਦ ਚ ਫੁੱਲ ਆ। ਜਿਵੇਂ ਇਹ ਫੁੱਲ ਆ, ਇਹ ਮੇਲ ਆ, ਇਸ ਚ ਕੱਦੂ ਨਹੀਂ ਲੱਗਣਾ। ਆਹ ਦੇਖੋ, ਇਹ ਸਾਰੀ ਵੱਲ ਤੇ ਹੀ ਹੈ ਜੋ ਮੇਲ ਫਲਾਵਰ ਨੇ, ਇਸ ਤੇ ਆਪਣਾ ਜਿਹੜਾ ਕੱਦੂ ਆ ਉਹ ਇੱਕ ਵੀ ਨਹੀਂ ਹੈਗਾ। ਦੂਸਰੇ ਪਾਸੇ ਆਹ ਦੇਖੋ ਵੱਲ, ਇਹ ਤੇ ਸਾਰੀ ਤੇ ਕੱਦੂ ਭਰੇ ਹੋਏ ਨੇ। ਇਸ ਲਈ ਆਪਾਂ ਕਰਨਾ ਕੀ ਹੈ, ਜੇਕਰ ਇਸ ਤਰ੍ਹਾਂ ਦੇ ਫੁੱਲ ਆ ਰਹੇ ਨੇ ਆਪਣੇ ਕੋਲੇ, ਤਾਂ ਜਿਹੜੀ ਆ ਇਹਦੀ ਜਮਾ ਬਿਲਕੁਲ ਸਿਰਾ ਵੱਲ ਦਾ ਉਹ ਆਪਾਂ ਇੱਥੋਂ ਤੋੜ ਦੇਣਾ। ਇਹ ਜਿਹੜੀਆਂ ਬ੍ਰਾਂਚਾਂ ਨੇ ਇਹ ਇੱਧਰ ਫੁੱਟਣੀਆਂ ਸਟਾਰਟ ਹੋ ਜਾਣਗੀਆਂ ਤੇ ਜਿਹੜਾ ਆਪਣਾ ਕੱਦੂ ਆ ਉਹ ਲੱਗਣਾ ਸ਼ੁਰੂ ਹੋ ਜਾਊਗਾ। ਜੇਕਰ ਤੁਹਾਡੇ ਵੱਲ ਵਧੀ ਵਧੀ ਜਾਂਦੀ ਹੈ ਵੀ ਆਪਾਂ ਨੂੰ ਝਾੜ ਨਹੀਂ ਦੇ ਰਹੀ, ਆਪਾਂ ਵਾਧਾ ਹੀ ਹੋ ਜਾਂਦਾ, ਬੱਲ ਹੀ ਵਧੀ ਜਾਂਦੀ, ਆਪਾਂ ਨੂੰ ਝਾੜ ਨਹੀਂ ਦੇ ਰਹੀ, ਤਾਂ ਆਪਾਂ ਉਹਦੇ ਲਈ ਇਹਦਾ ਜਿਹੜਾ ਬੱਲ ਦਾ ਖਲਾਰਾ ਰੋਕਣ ਲਈ ਤੇ ਚਮਤਕਾਰ ਦੀ ਜਿਹੜੀ ਦਵਾਈ ਉਹ ਕਰ ਸਕਦੇ ਹਾਂ। ਕਈ ਵਾਰ ਕੀ ਹੁੰਦਾ, ਐਡਾ ਕੁ ਫਲ ਲੱਗ ਜਾਂਦਾ, ਉਸ ਤੋਂ ਬਾਅਦ ਝੜ ਜਾਂਦਾ। ਇਹਦੇ ਲਈ ਆਪਾਂ ਇੱਕ ਵਧੀਆ ਫੰਗੀਸਾਈਡ ਕਰ ਸਕਦੇ ਹਾਂ, ਜਿਵੇਂ ਆਪਾਂ ਰਿਡੋਮਿਲ ਕਰ ਸਕਦੇ ਹਾਂ ਜਾਂ ਬਾਇਰ ਦਾ ਏਲੀਐਂਟ ਵੀ ਇਹਦੇ ਉੱਪਰ ਆਪਾਂ ਕਰ ਸਕਦੇ ਹਾਂ। ਉਹ ਆਪਣੇ ਕੱਦੂਆਂ ਦੀ ਵੱਲ ਤੇ ਫਲ ਲੱਗਿਆ ਹੋਇਆ ਝੜਨੋਂ ਆ ਜਿਹੜਾ ਰੁਕ ਜੂਗਾ। ਇਸ ਲਈ ਬਾਇਰ ਦਾ ਸੋਲੋਮੋਨ ਆਉਂਦਾ, ਉਹਨੂੰ ਆਪਾਂ ਆਪਣੇ ਫੰਗੀਸਾਈਡ 'ਚ ਪਾ ਕੇ ਛਿੜਕ ਸਕਦੇ ਹਾਂ। ਇਹਦਾ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ, ਪਰ ਇਹ ਸਪਰੇਅ ਆਪਾਂ ਕਰਨੀ ਸ਼ਾਮ ਨੂੰ ਹੀ ਆ। ਹੁਣ ਕਈ ਜਗ੍ਹਾ ਤੇ ਕੀ ਹੁੰਦਾ, ਇਸ ਤਰ੍ਹਾਂ ਬੱਲ ਦਾ ਖਲਾਰਾ ਪਿਆ ਹੋਇਆ ਹੁੰਦਾ, ਨਾ ਇਹ ਤੇ ਮੇਲ ਫਲਾਵਰ ਆਉਂਦਾ, ਨਾ ਫੀਮੇਲ ਫਲਾਵਰ ਆਉਂਦਾ। ਆਪਾਂ ਬਾਇਰ ਦੀ ਪਲੈਨੋਫਿਕਸ ਆ ਜਿਹੜੀ ਉਹ ਦਵਾਈ ਕਰ ਸਕਦੇ ਹਾਂ। ਇਹਦੇ ਨਾਲ ਜਿਹੜੀ ਆਪਣੀ ਬੱਲ ਤੇ ਫਲਾਵਰ ਆਉਣੇ ਸ਼ੁਰੂ ਹੋ ਜਾਣਗੇ ਤੇ ਨਾਲ ਹੀ ਆਪਾਂ ਇਹਦੇ ਤਾਕਤ ਵਾਲੇ ਫੰਗੀਸਾਈਡ ਇਸ 'ਚ ਪਾ ਸਕਦੇ ਹਾਂ।
ਪੰਦਰਾਂ ਸੋਲਾਂ ਲੀਟਰ ਵਾਲੀ ਢੋਲੀ 'ਚ ਆਪਾਂ ਤਿੰਨ ਐਮ ਐਲ ਦਵਾਈ ਜਿਹੜੀ ਆ ਉਹ ਪਾਉਣੀ ਆ, ਇਹਦਾ ਆਪਾਂ ਨੂੰ ਪੂਰਾ ਵਧੀਆ ਰਿਜ਼ਲਟ ਮਿਲੂਗਾ। ਤੇ ਆਪਾਂ ਦੇਸੀ ਤਰੀਕਾ ਅਪਣਾਉਣਾ, ਜਿਵੇਂ ਆਪਾਂ ਘਰੇਲੂ ਬਗੀਚੇ ਚ ਲਾਏ ਹੋਏ ਨੇ, ਤਾਂ ਉਸ ਲਈ ਆਪਾਂ ਜਿਹੜੀ ਖੱਟੀ ਲੱਸੀ ਆ ਉਹਦਾ ਸਪਰੇਅ ਇਸ ਉੱਪਰ ਕਰ ਸਕਦੇ ਆ। ਇਹ ਜਿਹੜੀ ਲੱਸੀ ਆਪਣੀ ਚਾਰ ਤੋਂ ਪੰਜ ਦਿਨ ਪੁਰਾਣੀ ਹੋਣੀ ਚਾਹੀਦੀ ਆ। ਇਹ ਅੱਧਾ ਲੀਟਰ ਲੱਸੀ ਆਪਾਂ ਜਿਹੜੀ ਚਾਰ ਤੋਂ ਪੰਜ ਦਿਨ ਪੁਰਾਣੀ ਆ, ਉਹਨੂੰ ਆਪਾਂ ਦਸ ਲੀਟਰ ਪਾਣੀ ਚ ਪਾ ਕੇ ਇਹਦਾ ਉੱਪਰ ਛਿੜਕਾਅ ਕਰ ਦਾਂਗੇ। ਦਸ ਲੀਟਰ ਪਾਣੀ 'ਚ ਅੱਧਾ ਲੀਟਰ ਆਪਾਂ ਲੱਸੀ ਦਾ ਪਾਉਣਾ ਤੇ ਉਹਦੇ ਵਿੱਚ ਹੀ ਆਪਾਂ ਦੋ ਚਮਚੇ ਜਿਹੜੇ ਹਲਦੀ ਦੇ ਪਾ ਲੈਣੇ ਆ। ਇਹ ਆਪਾਂ ਨੂੰ ਪੂਰਾ ਵਧੀਆ ਰਿਜ਼ਲਟ ਦੇਊਗੀ। ਜੇ ਆਪਾਂ ਘਰੇਲੂ ਘੋਲ ਨਾਲ ਤਿਆਰ ਕਰਨਾ ਤਾਂ ਇਸ ਤਰੀਕੇ ਨਾਲ ਵੀ ਆਪਾਂ ਕਰ ਸਕਦੇ ਆ। ਤੇ ਉਸ ਤੋਂ ਬਾਅਦ ਆ ਜਿਹੜੀ ਬੱਲ ਦੇ ਟੂਸੇ ਆ, ਇਹਨੂੰ ਤੋੜ ਦੋ ਤੇ ਜਿਹੜੀ ਸਾਰੀ ਬੱਲ ਆ ਉਹ ਇੱਥੇ ਬ੍ਰਾਂਚਾਂ ਜਿਹੜੀਆਂ ਆਉਂਦੀਆਂ ਕੱਢਣੀਆਂ ਸ਼ੁਰੂ ਕਰ ਦੂਗੀ ਤੇ ਆਪਣਾ ਜਿਹੜਾ ਝਾੜ ਆ ਉਹ ਵਧਣ ਲੱਗ ਜੂਗਾ। ਧੰਨਵਾਦ ਜੀ ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।